ਤੁਹਾਨੂੰ ਕੋਈ ਵੀ ਨਹੀਂ ਦੱਸੇਗਾ ਵੀ ਬਰੇਨ ਅਟੈਕ ਆਉਣ ਤੋਂ ਪਹਿਲਾਂ ਦੇ ਲੱਛਣ ਕੀ ਨੇ। ਤੁਸੀਂ ਕਿਸੇ ਡਾਕਟਰ ਕੋਲੇ ਚਲੇ ਜਾਓ, ਕਿਸੇ ਤੁਸੀਂ ਵੱਡੇ ਥਿੰਕ ਟੈਂਕ ਕੋਲੇ ਚਲੇ ਜਾਓ, ਤੁਹਾਨੂੰ ਇੱਕ ਵੀ ਬੰਦਾ ਦੱਸ ਦੇਵੇ ਵੀ ਨਿਊਰੋ ਦਾ ਬਰੇਨ ਅਟੈਕ ਜਦੋਂ ਹੁੰਦਾ, ਉਸ ਤੋਂ ਇੱਕ ਮਹੀਨਾ ਪਹਿਲਾਂ ਕੀ ਹੁੰਦਾ। ਮੈਂ ਖੋਜ ਕੇਂਦਰ 'ਚ 30 ਸਾਲ ਲਾਏ ਨੇ, ਮੈਂ ਇਹ ਸਵਾਲ ਡਾਕਟਰਾਂ ਨੂੰ ਪੁੱਛੇ ਨੇ ਵੀ ਇਹਨੂੰ ਬਰੇਨ ਅਟੈਕ ਆ ਗਿਆ ਜੀ, ਕੀ ਕੋਈ ਲੱਛਣ ਹੈਗਾ ਮਹੀਨਾ ਪਹਿਲਾਂ ਇਹਦਾ, 20 ਦਿਨ ਪਹਿਲਾਂ? ਮੈਨੂੰ ਇੱਕ ਨਿਊਰੋਲੋਜੀ ਦੇ ਵੱਡੇ ਪ੍ਰੋਫੈਸਰ ਨੇ ਕਿਹਾ, ਬੈਠ ਸਤੀਸ਼, ਤੈਨੂੰ ਮੈਂ ਦੱਸਾਂ, ਜੇ ਤੁਹਾਨੂੰ 2 ਮਹੀਨਿਆਂ ਨੂੰ ਬਰੇਨ ਦਾ ਅਟੈਕ ਆਉਣਾ ਹੈ ਤਾਂ ਤੁਹਾਡੀ ਜੀਭ ਮੂਹਰਲੇ ਪਾਸਿਓਂ ਸੁੰਨ ਹੋਊ। ਜੇ ਤੁਸੀਂ ਲੱਛਣ ਫੜ ਲਿਆ, ਇਹ ਜੀਭ ਦਾ ਮੂਹਰਲਾ ਪਾਸਾ ਸਿਰਫ ਥੋੜ੍ਹਾ ਜਿਹਾ ਸੁੰਨ ਹੋਊਗਾ। ਜੇ ਤੁਸੀਂ ਲੱਛਣ ਫੜ ਲਿਆ ਇਹ, ਤਾਂ ਤੁਸੀਂ ਤੁਰੰਤ ਨਿਊਰੋਲੋਜੀ ਦੇ ਡਾਕਟਰ ਕੋਲੇ ਜਾਓਗੇ, ਉਹ ਤੁਹਾਡੀ ਬਰੇਨ ਦੀ EEG ਦੀ ਮੈਪਿੰਗ ਕਰੂ। ਬਰੇਨ ਦੀ EEG 'ਚ ਕਰੰਟ ਹੁੰਦਾ, ਉਹ ਕਰੰਟ ਸਿਰ ਦੇ ਆਲੇ ਦੁਆਲੇ ਵਾਲਾਂ ਤੱਕ ਘੁੰਮਦਾ ਤੇ ਜੀਭ ਤੱਕ ਜਾਂਦਾ। ਜਦੋਂ ਕਰੰਟ ਦੀ ਮੈਪਿੰਗ ਹੋਊਗੀ, ਜਿਹੜੀ ਉਹਦੇ 'ਚ ਗੜਬੜ ਹੈ, ਉਹਨੂੰ ਗੜਬੜ ਨੂੰ ਦੂਰ ਕਰਨ ਲਈ ਉਹ ਦਵਾਈਆਂ ਦਊਗਾ, ਉਹਦਾ BP ਲੋ ਕਰੂਗਾ। ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਜਦੋਂ BP ਲੋ ਕਰ ਲਿਆ ਤਾਂ ਉਹਨੇ ਬਰੇਨ ਦਾ ਸਾਰਾ ਕੁਝ ਠੀਕ ਕਰ ਦੇਣਾ। ਪਰੰਤੂ ਜੇ ਅਸੀਂ ਉਸੇ ਤਰ੍ਹਾਂ ਹੀ ਚੱਲੇ ਗਏ, ਬਾਈ ਜੀ ਬਾਅਦ ਚ ਕਰਿਓ, ਲਾਈਵ ਚੱਲਦਾ। ਜੇ ਉਹਨੇ ਬਰੇਨ ਦਾ ਮੈਪਿੰਗ ਕਰਕੇ BP control ਕਰ ਲਿਆ ਤਾਂ ਜੀਭ ਵੀ ਸੁੰਨ ਹੋਣੋਂ ਹਟ ਜੂ, ਜਾਨ ਵੀ ਬਚ ਜੂ। ਇੱਕ ਹੋਰ ਹੈ ਲੱਛਣ, ਕਿਉਂਕਿ ਡਾਕਟਰ ਸਾਹਿਬ ਨੇ ਦੂਜਾ ਲੱਛਣ ਦੱਸਿਆ, ਵਿਚਕਾਰਲੀ ਉਂਗਲੀ ਮੂਹਰੋਂ ਸੁੰਨ ਹੁੰਦੀ ਹੈ, ਇੰਨਾ ਕੁ ਪੋਰ। ਇਹ ਬਰੇਨ ਅਟੈਕ ਆਉਣ ਤੋਂ ਪਹਿਲਾਂ ਦੀਆਂ ਦੋ ਗਤੀਵਿਧੀਆਂ ਨੇ ਬਾਡੀ ਦੀਆਂ। ਇਸ ਤੋਂ ਬਾਅਦ ਚ ਹਾਰਟ ਅਟੈਕ ਵਾਲੀ ਅਗਲੀ ਵੀਡੀਓ 'ਚ ਤੁਹਾਨੂੰ ਦੱਸੂ ਵੀ ਹਾਰਟ ਅਟੈਕ ਆਉਣ ਤੋਂ 6 ਮਹੀਨੇ ਪਹਿਲਾਂ ਕੀ ਹੁੰਦਾ ਹੈ। ਪਹਿਲਾਂ ਤੁਸੀਂ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਇਹ ਵੀਡੀਓ ਦੀਆਂ ਜਿਹੜੀਆਂ ਤਾਕਤਾਂ ਨੇ ਉਹ ਆਪਦੇ ਪਰਿਵਾਰ 'ਚ ਰਿਸ਼ਤੇਦਾਰਾਂ ਨੂੰ ਦੱਸੋ ਵੀ ਬਰੇਨ ਅਟੈਕ ਆਉਣ ਤੋਂ ਪਹਿਲਾਂ ਇੱਕ ਤਾਂ ਜੀਭ ਅੱਗਿਓਂ ਸੁੰਨ ਹੁੰਦੀ ਹੈ ਤੇ ਇੱਕ ਜੀਭ ਸੁੰਨ ਹੁੰਦੀ ਹੈ ਇੱਕ ਇੰਨੀ ਕੁ ਮੂਹਰੋਂ ਮੂਹਰੋਂ ਸਿਰਫ। ਕਿਵੇਂ ਲੱਭੋਗੇ ਲੱਛਣ? ਤਾਂ ਜੀਭ ਨੂੰ ਦੰਦਾਂ ਨਾਲ ਘਸਾ ਕੇ ਦੇਖੋਗੇ ਤਾਂ ਮੂਹਰੋਂ ਸੁੰਨ ਹੋਊ, BP high ਹੋਊ।
ਇਹ ਮਹੀਨਾ, 2 ਮਹੀਨੇ, 6 ਮਹੀਨੇ ਪਹਿਲਾਂ ਹੋਣ ਲੱਗ ਜਾਂਦਾ ਬਰੇਨ ਅਟੈਕ ਤੋਂ। ਦੂਜੀ ਆ ਉਂਗਲ, ਜਿਵੇਂ ਚਾਬੀ ਫੜੀ ਹੁੰਦੀ ਹੈ ਇੰਨੀ ਕੁ ਉਂਗਲ 'ਚ, ਇਹਦੇ 'ਚ ਵਿਚਕਾਰਲੀ ਉਂਗਲ 'ਚ ਮੂਹਰੋਂ ਮੂਹਰੋਂ ਇੰਨਾ ਕੁ ਸੁੰਨ ਹੁੰਦਾ। ਇਹ ਦੋ ਚੀਜ਼ਾਂ ਯਾਦ ਰੱਖ ਲਓ ਨਾ ਤੁਸੀਂ, ਤਾਂ ਤੁਸੀਂ ਆਉਣ ਵਾਲੇ ਬਰੇਨ ਅਟੈਕ ਤੋਂ ਬਚ ਸਕਦੇ ਹੋ। ਇੱਕ ਬੰਦਾ ਨੇੜੇ ਪਿੰਡ ਰਾਏਪੁਰ ਦਾ ਮੇਰੀ ਇਹ ਗੱਲ ਸੁਣ ਕੇ ਰਾਤੋਂ ਰਾਤ 12 ਵਜੇ ਮੇਰੇ ਘਰੇ ਆਇਆ। ਮੈਂ ਰਾਤ ਨੂੰ ਹੀ ਡਾਕਟਰ ਉਠਾਇਆ ਤੇ ਉਹਨੇ ਉਹਦਾ BP control ਕੀਤਾ। ਦੂਜੇ ਦਿਨ ਸੁਬਾਹ ਜਾ ਕੇ ਉਹ ਚੰਡੀਗੜ੍ਹ ਨਿਊਰੋਲੋਜਿਸਟ ਨੂੰ ਮਿਲਿਆ ਤੇ ਉਹ ਅੱਜ ਵੀ ਤੁਰਿਆ ਫਿਰਦਾ। ਗੱਲ ਹੈ, ਸਾਡੀਆਂ ਵੀਡੀਓ ਤੇ ਤੁਹਾਨੂੰ ਕੋਈ ਇੰਟਰਟੇਨਮੈਂਟ ਨਹੀਂ ਮਿਲਣੀ। ਸਾਡੀ ਵੀਡੀਓ ਤੇ ਤੁਹਾਨੂੰ ਮਿਲੂ ਜ਼ਿੰਦਗੀ। ਸਾਡੀ ਵੀਡੀਓ ਤੇ ਤੁਹਾਨੂੰ ਚੰਗੀਆਂ ਚੀਜ਼ਾਂ ਸਿਖਾਈਆਂ ਜਾਣਗੀਆਂ, ਪਰ ਸਾਡੀ ਵੀਡੀਓ ਤੇ ਉਹੀ ਬੰਦਾ ਆਊਗਾ ਜਿਹੜੇ ਬੰਦੇ ਨੂੰ ਅਕਲ ਹੋਊਗੀ ਇਸ ਚੀਜ਼ ਦੀ ਵੀ ਚੰਗੀਆਂ ਗੱਲਾਂ ਨੇ। ਨਹੀਂ, ਸਾਰੀ ਦਿਹਾੜੀ ਧੂਤੇ, ਭਾਨੇ, ਭਗੌੜੇ, ਅਮਲੀ ਠਮਲੀ, ਗੰਦੇ ਲੱਚਰ ਬਲੌਗਰ ਦੇਖ ਕੇ ਆਪਦੀਆਂ ਜਨਾਨੀਆਂ ਨੂੰ ਦਿਖਾ ਦਿਖਾ ਕੇ ਲੋਕ ਪੈਸਾ ਬਣਾਉਂਦੇ ਨੇ YouTube, Facebook ਤੇ। ਜਦੋਂ ਹੋ ਜਾਂਦਾ ਅਟੈਕ, ਉਦੋਂ ਫਿਰ ਮੈਨੂੰ ਫੋਨ ਨੰਬਰ ਲੱਭ ਕੇ ਮਿੰਨਤਾਂ ਕਰਦੇ ਨੇ ਵੀ ਹੁਣ ਦਿਮਾਗ ਦੀ ਨਾੜੀ ਫਟ ਗਈ, ਹੁਣ ਤੂੰ ਜਾਦੂ ਮਾਰ ਕੁਛ। ਉਦੋਂ ਕੋਈ ਜਾਦੂ ਨਹੀਂ ਮਾਰ ਸਕਦੇ। ਜਿਹੜੇ ਮੇਰੇ ਨਾਲ ਰੈਗੂਲਰ ਜੁੜੇ ਹੋਏ ਨੇ, ਉਹੀ ਫਾਇਦਾ ਉਠਾਉਣਗੇ, ਦੂਜੇ ਬੰਦੇ ਨੂੰ ਫਾਇਦਾ ਨਹੀਂ ਹੁੰਦਾ। ਜ਼ਿੰਦਗੀ ਵੀ ਉਹੀ ਬਚਾਉਣਗੇ। ਮੈਂ ਇੰਨਾ ਕੁ ਹੁਣ ਕਵੈੜਾ ਹੋਇਆ ਪਿਆ, ਦੇਖਣੇ ਸਾਰੀ ਦਿਹਾੜੀ ਘਟੀਆ ਬਲੌਗਰ। ਕਰੋੜਾਂ ਰੁਪਈਆ ਬਣਾ ਦੇਣਾ ਤੁਸੀਂ ਐਕਟਰਾਂ ਨੂੰ, ਮਲੰਗਾਂ ਨੂੰ। ਸੰਸਥਾ ਵਾਲੇ ਨੇ ਜਿਹੜੇ ਇੱਕ ਦੋ ਜਣੇ, ਜਨਾਨੀਆਂ ਬਿਠਾ ਬਿਠਾ ਕੇ ਪੌਡਕਾਸਟ ਦਿਖਾਉਂਦੇ ਨੇ ਤੁਹਾਨੂੰ, ਤੇ ਜਦੋਂ ਪੈ ਜਾਂਦੀ ਹੈ ਬਿਪਤਾ, ਉਦੋਂ ਫਿਰ ਸਤੀਸ਼ ਲੱਭਦਾ ਤੁਹਾਨੂੰ। ਮੈਂ ਬਿਲਕੁਲ ਉਹਨਾਂ ਦੀ ਮਦਦ ਨਹੀਂ ਕਰਨੀ ਜਿਹੜੇ ਸਾਨੂੰ YouTube ਤੇ ਫੋਲੋ ਨਹੀਂ ਕਰਦੇ। ਮੈਂ ਉਹਨਾਂ ਦਾ ਫੋਨ ਚੁੱਕਣਾ ਵੀ ਮੁਨਾਸਬ ਨਹੀਂ ਸਮਝਦਾ। ਸਤਿ ਸ਼੍ਰੀ ਅਕਾਲ ਜੀ।